ਦੇਖੋ, ਇਹ ਲਖੀਮਪੁਰ ਖੀਰੀ ਦੇ ਵਿੱਚ ਜਾਂ ਭਾਰਤ ਵਿੱਚ ਪਹਿਲੀ ਵਾਰ ਨਹੀਂ, ਇਹਦੇ ਪਿੱਛੇ ਬਹੁਤ ਵੱਡੇ ਕਾਰਨ ਨੇ। ਜਦੋਂ ਤੋਂ ਉੱਨੀ ਸੌ ਸੰਤਾਲੀ ਤੋਂ ਦੇਸ਼ ਆਜ਼ਾਦ ਹੋਇਆ ਤੇ ਉਦੋਂ ਤੋਂ ਲੈ ਕੇ ਜਿਹੜਾ ਇਹ ਸਾਡੇ ਦੇ ਉੱਤੇ ਇਸ ਤਰ੍ਹਾਂ ਦੇ ਜਿਹੜੇ ਨੇ ਉਹ ਜ਼ਬਾਨੀ ਜਿਹੜਾ ਇਹ ਵਾਰ ਹੋਣੇ ਜਾਂ ਸਾਡੇ ਸਿੱਖਾਂ ਦੇ ਪਰਿਵਾਰ ਲੁੱਟੇ ਜਾਣੇ, ਗੁਰਦੁਆਰੇ ਜਿਹੜੇ ਨੇ ਉਹ ਢਾਏ ਜਾਣੇ, ਸਿੱਖਾਂ ਦਾ ਉਜਾੜਾ ਕਰ ਦੇਣਾ ਇੱਕ ਆਮ ਗੱਲ ਹੈ। ਔਰ ਜੇ ਜਿਹੜਾ ਇਹ UP ਦੇ ਵਿੱਚ ਇੱਕ ਪੁਲਿਸ ਅਫਸਰ ਨੇ ਸਿੱਖਾਂ ਨੂੰ ਅੱਤਵਾਦੀ ਕਿਹਾ ਹੈ, ਅੱਜ ਫਰਜ਼ ਇੱਕ ਬਣਦਾ ਹੈ ਸਾਡਾ, ਇਹ ਕਿਉਂ ਕਿਹਾ, ਇਹਦੇ ਪਿੱਛੇ ਇੱਕ ਕਾਰਨ ਵੀ ਹੈ। ਇਹਨਾਂ ਦੇ ਆਕੇ ਜਿਹੜੇ ਦਿੱਲੀ ਤਖਤ ਤੇ ਬੈਠੇ ਨੇ, ਉਹਨਾਂ ਨੇ ਜਿਹੜਾ ਕਿ ਸਾਡੇ ਵੱਲੋਂ ਕਿਸਾਨ ਅੰਦੋਲਨ ਸ਼ੁਰੂ ਕੀਤਾ ਗਿਆ। ਔਰ ਇਹ ਉਹ ਲਖੀਮਪੁਰ ਖੀਰੀ ਆ ਜਿੱਥੇ ਚਾਰ ਕਿਸਾਨ ਸਿੱਖ ਪਰਿਵਾਰਾਂ ਨਾਲ ਸੰਬੰਧਿਤ ਸਨ ਤੇ ਫਿਰ ਇੱਕ ਪੱਤਰਕਾਰ, ਉਹ ਹਿੰਦੂ ਵੀਰ ਸੀ, ਤੇ ਉਹਦਾ ਕਤਲੇਆਮ ਕਰਨਾ ਇੱਕ ਮੰਤਰੀ ਦੇ ਮੰਤਰੀ ਦੇ ਪੁੱਤ ਵੱਲੋਂ, ਤੇ ਉੱਤੇ ਕੋਈ ਕਾਰਵਾਈ ਨਾ ਹੋਣੀ, ਉਲਟਾ ਉਹਨਾਂ ਨੂੰ ਦਬਾਉਣਾ। ਤੇ ਅੱਜ ਉਹਨਾਂ ਸਿੱਖਾਂ ਨੇ ਇਹ ਜਦੋਂ ਰੋਡ ਬਣਿਆ, ਇਸ ਰੋਡ ਦੇ ਉੱਤੇ ਉਹਨਾਂ ਨੇ ਬਿਨਾਂ ਕਿਸੇ ਸਰਕਾਰੀ ਸਹਾਇਤਾ ਤੋਂ ਆਪ ਉਸ ਰੋਡ ਨੂੰ ਜਦੋਂ ਉਹਦੀ ਮੁਰੰਮਤ ਕੀਤੀ ਆ, ਉਦੋਂ ਤਾਂ ਨਹੀਂ ਕਿਸੇ ਅੱਤਵਾਦੀ ਆਤੰਕਵਾਦੀ ਕਿਹਾ, ਉਦੋਂ ਤਾਂ ਸਿੱਖ ਚੰਗਾ। ਪਰ ਜੇ ਉਹ ਇਕੱਠੇ ਹੋ ਕੇ ਤੇ ਜਿਹੜੇ ਕਾਵੜੀਏ ਆ ਰਹੇ ਸੀ ਉਹਨਾਂ ਨੂੰ ਵੇਖਣ ਵਾਸਤੇ ਉੱਥੇ ਸੜਕ ਤੇ ਚਲੇ ਗਏ ਤੇ ਉਹਨਾਂ ਨੂੰ ਆਖਿਆ ਗਿਆ ਪੁਲਿਸ ਅਫਸਰ ਵੱਲੋਂ ਭਈ ਇਹ ਅੱਤਵਾਦੀ। ਇਹ ਬਹੁਤ ਇੱਕ ਸਿੱਖਾਂ ਦੇ ਉੱਤੇ ਹਮਲਾ ਹੈ, ਇਹਨਾਂ ਨੂੰ ਚਿੜਾਉਣ ਵਾਸਤੇ ਵੀ ਇਹ ਚੁੱਪ ਕਿਉਂ ਬੈਠੇ ਨੇ। ਪਰ ਇੱਥੇ ਇੱਕ ਫਰਜ਼ ਬਣਦਾ ਹੈ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਫਰਜ਼ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਵੀ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈ ਇਹ ਬਾਅਦ ਵਿੱਚ, ਸ਼੍ਰੋਮਣੀ ਗੁਰਦੁਆਰਾ ਪਹਿਲਾਂ ਹੋਂਦ 'ਚ ਆਈ ਸੀ ਤੇ ਸ਼੍ਰੋਮਣੀ ਅਕਾਲੀ ਦਲ ਬਾਅਦ ਚ। ਇਹ ਇਸ ਕਰਕੇ ਲਿਆਂਦੀ ਸੀ ਕਿ ਰਾਜਨੀਤਿਕ ਤੌਰ ਦੇ ਉੱਤੇ ਜਿਹੜੇ ਨੇ ਉਹ ਹਰ ਤਰ੍ਹਾਂ ਦੀ ਆਲੀ ਬਾਲੀ ਕਰੇਗੀ। ਪਰ ਅੱਜ ਵੀ ਕਬਜ਼ਾ ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦਾ, ਪਰ ਫਰਜ਼ ਇਹਨਾਂ ਦਾ ਇਹ ਸੀ ਕਿ ਇਹ ਸਿੱਖ ਕੌਮ ਦੀ ਜਿੱਥੇ ਵੀ ਕਿਤੇ ਭਾਰਤ ਹੀ ਨਹੀਂ ਪੂਰੇ ਸੰਸਾਰ ਵਿੱਚ ਜੇ ਕਿਸੇ ਸਿੱਖ ਦੇ ਉੱਤੇ ਕੋਈ ਜ਼ਿਆਦਤੀ ਹੁੰਦੀ ਆ, ਕੋਈ ਹਮਲਾ ਹੁੰਦਾ ਹੈ ਤੇ ਉਹਦੇ ਨਾਲ ਧੱਕੇਸ਼ਾਹੀ ਹੁੰਦੀ ਆ, ਤੇ ਉੱਥੇ ਇਹਨਾਂ ਦਾ ਫਰਜ਼ ਬਣਦਾ। ਪਰ ਮੈਂ ਅੱਜ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ ਲਖੀਮਪੁਰ ਖੀਰੀ ਦੇ ਵਿੱਚ ਉੱਥੇ ਸਿੱਖਾਂ ਦੇ ਉੱਤੇ ਜੋ ਪੁਲਿਸ ਅਫਸਰ ਨੇ ਇੱਕ ਮਾੜੇ ਸ਼ਬਦ ਬੋਲੇ ਨੇ, ਅੱਤਵਾਦੀ ਲਫ਼ਜ਼ ਕਰਕੇ ਬੋਲਿਆ, ਉਹਦੇ ਤੇ ਅੱਜ ਅਕਾਲ ਤਖਤ ਦਾ ਜਿਹੜਾ ਜਥੇਦਾਰ ਹੈ ਉਹਦੀ ਇੱਕ ਜ਼ਿੰਮੇਵਾਰੀ ਬਣਦੀ ਆ ਕਿ ਉਹ ਲਿਖਤੀ ਤੌਰ ਤੇ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਜਾਰੀ ਕਰੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਇੱਕ ਵਕੀਲ ਵੀ ਹੈ ਸਰਦਾਰ ਹਰਜਿੰਦਰ ਸਿੰਘ ਧਾਮੀ, ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਆ, ਉਹਦੀ ਦੋਹਰੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਉੱਥੇ ਪਹੁੰਚੇ, ਤੇ ਜਿੰਨਾ ਚਿਰ ਉਸ ਪੁਲਿਸ ਅਫਸਰ ਤੇ ਪਰਚਾ ਨਹੀਂ ਹੁੰਦਾ, ਓਨਾ ਚਿਰ ਉੱਥੋਂ ਨੂੰ ਆਉਣਾ ਨਹੀਂ ਚਾਹੀਦਾ। ਉੱਥੇ ਬੇਸ਼ੱਕ ਦੀ ਜੇ ਧਰਨਾ ਉਹਨਾਂ ਨੇ ਪਤਾ ਲੱਗਿਆ ਕਿ ਉਹਨਾਂ ਨੇ ਧਰਨਾ ਲਾਇਆ ਹੋਵੇ, ਪਰ ਸਾਡਾ ਫਰਜ਼ ਬਣਦਾ ਕਿ ਉੱਥੇ ਜਾਈਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਜ਼ਿੰਮੇਵਾਰੀ ਬਣਦੀ ਆ। ਹੁਣ ਵੇਖਣਾ ਕਿ ਇਹ ਕਰਦੇ ਨਹੀਂ ਕਰਦੇ। ਜੇ ਅੱਜ ਤੋਂ ਪਹਿਲਾਂ ਇਹ ਸਿੱਖਾਂ ਦੀ ਹਰ ਤਰ੍ਹਾਂ ਦੀ ਜਿੱਥੇ ਵੀ ਕਿਤੇ ਇਹਨਾਂ ਨਾਲ ਧੱਕੇਸ਼ਾਹੀ ਹੁੰਦੀ ਸੀ, ਇਹ ਕਿਤੇ ਜਾ ਕੇ ਖਲੋਂਦੇ ਤੇ ਕਿਸੇ ਦੀ ਹਿੰਮਤ ਨਾ ਪੈਂਦੀ। ਜੇ ਪਿੱਛੇ ਨਹੀਂ ਕੀਤਾ ਤੇ ਹੁਣ ਹੀ ਕਰ ਲਓ।